ਅਸਲਾਮੁਅਲੈਕੁਮ ਵੀਵਰਸ, ਅੱਜ ਦੀ ਵੀਡੀਓ ਹੈ ਗਿਆਨੀ ਗੁਰਪ੍ਰਤਾਪ ਸਿੰਘ ਜੀ ਦੀ ਕਥਾ, ਬਹੁਤ ਇੰਟਰਸਟਿੰਗ ਹੈ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਸਟੇਜਾਂ ਦੋ ਤਰ੍ਹਾਂ ਦੀਆਂ ਹੁੰਦੀਆਂ ਨੇ। ਇੱਕ ਸਟੇਜ ਹੁੰਦੀ ਆ ਦੁਨਿਆਵੀ, ਕਿਸੇ ਲੀਡਰ ਦੀ ਸਟੇਜ ਤੇ ਬੋਲੋ, ਕਿਸੇ ਵਿਆਹ ਸ਼ਾਦੀ 'ਚ ਬੋਲੋ, ਆਮ ਕੋਈ ਫੰਕਸ਼ਨ ਆ ਤੁਸੀਂ ਉੱਥੇ ਬੋਲੋ। ਉਸ ਸਟੇਜ ਦਾ ਤੇ ਐਸ ਸਟੇਜ ਦਾ ਬਹੁਤ ਵੱਡਾ ਫਰਕ ਆ। ਉੱਥੇ ਚੱਲ ਜਾਂਦਾ ਜੋ ਮਰਜ਼ੀ ਚਲਾਈ ਜਾਓ, ਫਲਾਣਾ ਆ ਗਿਆ, ਫਲਾਣਾ ਚੱਲ ਗਿਆ, ਜੰਮ ਪਿਆ, ਮਰ ਗਿਆ, ਜੋ ਮਰਜ਼ੀ ਕਹਿ ਦੋ ਚੱਲ ਜਾਂਦਾ, ਲੋਕੀ ਸੁਣ ਲੈਂਦੇ। ਪਰ ਜਦੋਂ ਐਸ ਸਟੇਜ ਉੱਤੇ ਖਲੋਈਦਾ ਫਿਰ ਉਸ ਗੁਰੂ ਦਾ ਡਰ ਭਾਉ ਰੱਖਣਾ ਬੜਾ ਜ਼ਰੂਰੀ ਆ। ਉਹ ਗੁਰੂ ਇੰਨਾ ਸਮਰੱਥ ਏ, ਉਹ ਚਾਹਵੇ ਤੇ ਪੈਂਦਿਆਂ ਹੀ ਪੈਰਾਂ ਤੋਂ ਕੱਢ ਦਵੇ। ਮੈਂ ਬੜੇ ਬੜੇ ਬੁਲਾਰੇ ਵੇਖਿਆ ਜਿਨ੍ਹਾਂ ਦਾ ਪੂਰੀ ਤੂਤੀ ਬੋਲਦੀ ਹੁੰਦੀ ਆ, ਜਿੱਦਣ ਉਹਨੇ ਨਾ ਨਾ ਬੁਲਾਉਣਾ ਹੋਵੇ ਉਦਣ ਉਹ ਪੈਂਦਿਆਂ ਹੀ ਪੈਰਾਂ ਤੋਂ ਕੱਢੀ ਜਾਂਦਾ। ਰੇਤ ਦੀ ਕੰਧ ਹੁੰਦੀ ਆ ਸਟੇਜ ਇੱਕ। ਪਿੰਡ ਦੇ ਵਿੱਚੋਂ ਚੰਗਾ ਭਲਵਾਨ ਪੈਦਾ ਹੋ ਜਾਵੇ, ਚੰਗਾ ਸਪੋਰਟਸਮੈਨ ਪੈਦਾ ਹੋ ਜਾਵੇ ਤੇ ਚੰਗਾ ਇੱਕ ਬੁਲਾਰਾ ਪੈਦਾ ਹੋ ਜਾਵੇ ਨਾ, ਤੇ ਮੈਂ ਹਰ ਸਟੇਜ ਤੇ ਕਹਿਣਾ ਕਿ ਉਸ ਪਿੰਡ ਵਾਲਿਆਂ ਨੂੰ ਉਹਨਾਂ ਦੋ ਬੰਦਿਆਂ ਨੂੰ ਜ਼ਰੂਰ ਸਾਂਭਣਾ ਚਾਹੀਦਾ। ਇੱਕ ਪਿੰਡ ਚੋਂ ਖਿਡਾਰੀ ਪੈਦਾ ਹੋਵੇ ਤੇ ਉਹਦੀ ਵੱਧ ਤੋਂ ਵੱਧ ਮਦਦ ਕਰੋ, ਤੇ ਦੂਜਾ ਜੇ ਤੁਹਾਡੇ ਪਿੰਡ ਚੋਂ ਜੇ ਕੋਈ ਬੋਲਣ ਦਾ ਸ਼ੌਂਕ ਰੱਖਦਾ ਸਟੇਜ ਉੱਤੇ, ਉਹਦੀ ਵੱਧ ਤੋਂ ਵੱਧ ਹੈਲਪ ਕਰੋ, ਉਹਨੂੰ ਜਿੰਨਾ ਐਪਰੀਸ਼ੀਏਟ ਕਰ ਸਕਦੇ ਹੋ ਕਰੋ, ਉਹਦੀ ਕਦੀ ਲੱਤ ਨਾ ਖਿੱਚੋ ਵੀ ਨਹੀਂ ਇਹ ਬੰਦਾ ਨਾ ਅੱਗੇ ਲੰਘ ਜੇ। ਕਿਉਂਕਿ ਸਟੇਜ ਤੇ ਬੋਲਣਾ ਤੇ ਅਖਾੜੇ ਵਿੱਚ ਘੁਲਣਾ ਇੱਕ ਬਰਾਬਰ ਆ। ਪਹਿਲੀ ਤੇ ਗੱਲ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਪਾਰ ਹੋਣੀਆਂ ਚਾਹੀਦੀਆਂ। ਉਸ ਬੰਦੇ ਨੂੰ ਸ਼ਰਮ ਨਹੀਂ ਹੋਣੀ ਚਾਹੀਦੀ ਜਿਹੜਾ ਅਖਾੜੇ 'ਚ ਘੁਲਦਾ ਤੇ ਜਿਹੜਾ ਸਟੇਜ ਤੇ ਬੋਲਦਾ। ਕੋਈ ਨਵਾਂ ਨਵਾਂ ਮੇਰੇ ਵਰਗਾ ਕਹਿੰਦਾ ਇਹ ਬੜਾ ਕੰਮ ਸੌਖਾ, ਚਲੋ ਸਟੇਜ ਤੇ ਬੋਲ ਲਿਆ ਕਰਾਂਗੇ। ਉਸਤਾਦ ਨੂੰ ਜਾ ਕੇ ਕਹਿੰਦਾ ਵੀ ਮੈਨੂੰ ਕੋਈ ਗੁਰ ਦੇ, ਮੈਂ ਪੈਂਦਿਆਂ ਹੀ ਤਗੜਾ ਬੁਲਾਰਾ ਬਣ ਜਾ। ਉਸਤਾਦ ਸ਼ੈਤਾਨ ਹੀ ਥੋੜਾ ਜਿਹਾ, ਉਹਨੂੰ ਪਤਾ ਸੀ ਇਹਨੇ ਕਰਨਾ ਕੱਖ ਨਹੀਂ। ਉਹ ਕਹਿੰਦਾ ਗੱਲ ਏਦਾਂ ਵੀ ਖੂਹ ਤੇ ਜਾਇਆ ਕਰ ਤੇ ਚਬੱਚੇ ਨੂੰ ਸਟੇਜ ਬਣਾ ਕੇ ਨਾ ਚਬੱਚੇ ਤੇ ਖਲੋ ਜਾ ਕਰ, ਤੇ ਅਗਲੇ ਬੰਨੇ ਫੁੱਲ ਬੂਟੇ ਤੇ ਹੋਣੇ ਹੀ ਆ, ਉਹਨਾਂ ਨੂੰ ਸੰਗਤ ਬਣਾ ਕੇ ਤੇ ਘੰਟਿਆਂ ਬੱਧੀ ਬੋਲਿਆ ਕਰ। ਲਓ ਜੀ, ਉਹਨੇ ਰੋਜ਼ ਦਾ ਕੰਮ ਫੜ ਲਿਆ, ਚਬੱਚੇ ਤੇ ਆ ਕੇ ਖਲੋ ਜਿਆ ਕਰੇ, ਵੱਟ ਦੇ ਉੱਤੇ ਖਲੋ, ਜਿੰਨੇ ਵੀ ਫੁੱਲ ਬੂਟੇ ਲੱਗੇ ਘਾਹ ਹੋ ਗਿਆ, ਉਹਨੂੰ ਸੰਗਤ ਬਣਾ ਲਿਆ ਕਰੇ। ਜਿਉਂ ਲੱਗਾ ਭਾਸ਼ਣ ਦੇਣ, ਇੱਕ ਮਹੀਨਾ ਲੰਘ ਗਿਆ। ਮਹੀਨੇ ਬਾਅਦ ਆ ਗਿਆ, ਉਸਤਾਦ ਜੀ ਮੈਨੂੰ ਟਾਈਮ ਚਾਹੀਦਾ ਸਟੇਜ ਉੱਤੇ। ਕਹਿੰਦਾ ਦਵਾ ਦਿੰਨੇ ਆ। ਪੂਰੀ ਤਿਆਰੀ ਕੀਤੀ, ਸਟੇਜ ਉੱਤੇ ਖਲੋਤਾ। ਜਦੋਂ ਉਹਨੇ ਸੰਗਤ ਨੂੰ ਆਖਿਆ ਨਾ ਬੋਲੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਤੇ ਸਾਰੀ ਸੰਗਤ ਨੇ ਜਦੋਂ ਫਤਿਹ ਦਾ ਜਵਾਬ ਅੱਗੋਂ ਚੜ੍ਹਦੀ ਕਲਾ 'ਚ ਦਿੱਤਾ ਨਾ, ਤੇ ਮੇਰੇ ਵਰਗਾ ਬੁਲਾਰਾ ਕਹਿੰਦਾ ਬੂਟੇ ਬੂਟੇ ਹੀ ਹੁੰਦੇ ਆ, ਬੰਦੇ ਬੰਦੇ ਹੀ ਹੁੰਦੇ ਆ।
ਉਹ ਵੱਟ ਦੇ ਤੇ ਕੋਈ ਜਵਾਬ ਨਹੀਂ ਦਿੰਦਾ ਤੇ ਮੈਂ ਜੋ ਮਰਜ਼ੀ ਬੋਲੀ ਜਾਣਾ ਹਾਂ। ਇੱਥੇ ਤੁਸੀਂ ਮੇਰੀ ਗੱਲ ਦਾ ਜਵਾਬ ਦੇ ਕੇ ਮੈਨੂੰ ਸਾਰਾ ਹੀ ਲੈਕਚਰ ਭੁਲਾ ਦਿੱਤਾ। ਇਸ ਕਰਕੇ ਸਟੇਜ ਸਟੇਜ ਹੀ ਹੋਇਆ ਕਰਦੀ ਹੈ, ਸਟੇਜ ਕਿਸੇ ਦੀ ਸਕੀ ਨਹੀਂ ਹੁੰਦੀ, ਸਟੇਜ ਕਿਸੇ ਦੀ ਸਕੀ ਨਹੀਂ। ਇਹ ਚਾਵੇ ਤੇ ਚੜ੍ਹਦੇ ਵਾਲੇ ਨੂੰ ਥੱਲੇ ਲਾ ਲਵੇ ਤੇ ਥੱਲੇ ਵਾਲੇ ਨੂੰ ਤਾਂ ਲੈ ਜਾਵੇ। ਇਸ ਕਰਕੇ ਆਪਾਂ ਗੁਰੂ ਦੀ ਗੱਲ ਕਰਨ ਵਾਸਤੇ ਹਾਜ਼ਰ ਹੋਏ ਆ। ਸਮੇਂ ਨੇ ਬੜੀ ਤੇਜ਼ੀ ਨਾਲ ਹੋ ਜਾਣਾ, ਜਿਹੜਾ ਮੈਨੂੰ ਹੁਕਮ ਲੱਗਾ ਮੈਂ ਉਹਦੇ ਅਨੁਸਾਰ ਤੁਹਾਡੀ ਸੇਵਾ ਕਰਾਂ। ਦੂਜੀ ਬੇਨਤੀ ਇੱਕ ਛੋਟੀ ਜੀ ਆ, ਜਿਹੜੇ ਤੁਸੀਂ ਬਾਹਰ ਬਹਿੰਦੇ ਜਾਂਦੇ ਜੇ ਨਾ, ਅਗਲੇ ਬੰਨੇ ਜਗ੍ਹਾ ਬਹੁਤ ਆ ਬਾਹਰ। ਇੱਕ ਨਿਆਣਿਆਂ ਦਾ, ਤੁਸੀਂ ਬਾਹਰ ਬਹਿ ਜਾਣਾ, ਨਿਆਣਿਆਂ ਦਾ ਰੌਲਾ ਆਟੋਮੈਟਿਕ ਵਧਣਾ। ਜਿੰਨਾ ਚਿਰ ਆਹ ਜਗ੍ਹਾ ਨਹੀਂ ਭਰ ਜਾਂਦੀ, ਸਾਡਾ ਫਰਜ਼ ਨਹੀਂ ਬਣਦਾ ਅਸੀਂ ਬਾਹਰ ਬਹੀਏ ਜਾਂ ਉੱਥੇ ਮਗਰ ਹੋਏ। ਸਾਡਾ ਇੱਕ ਸੰਗਤ 'ਚ ਨਾ ਸੁਭਾਅ ਜਿਹਾ ਬਣ ਗਿਆ ਵੀ ਮਗਰ ਜਗ੍ਹਾ ਵੇਖ ਕੇ ਤੇ ਉੱਥੇ ਹੀ ਘੁੱਸਦੇ ਜਾਂਦੇ, ਕੰਧ ਦੇ ਲਾਗੇ ਉੱਥੇ ਹੀ ਡਿੱਗਦੇ ਜਾਂਦੇ ਆ। ਕਲਾਸ ਦੇ ਵਿੱਚ ਮਗਰਲੇ ਬੰਨੇ ਉਹ ਬੱਚਾ ਜਾ ਕੇ ਬਹਿੰਦਾ ਜਿਹਨੇ ਘੁੱਗੀਆਂ ਕਾਂਟੇ ਵਾਹੁਣੇ ਹੁੰਦੇ ਆ, ਪਤਾ ਨਾ ਤੁਹਾਨੂੰ, ਜਿਹਨੇ ਬੈਂਚ ਤੇ ਲੀਕਾਂ ਹੀ ਮਾਰਨੀਆਂ ਹੁੰਦੀਆਂ, ਉਹ ਮਗਰਲੇ ਬੈਂਚ ਤੇ ਬਹਿੰਦਾ ਹੁੰਦਾ ਜਾ ਕੇ। ਤੇ ਜਿਹਨੇ ਕੁਝ ਸਿੱਖਣਾ ਹੁੰਦਾ ਉਹ ਲੜ ਕੇ ਵੀ ਆਂਦਾ, ਨਹੀਂ ਭਾਊ ਤਾਂ ਉੱਠ, ਇਹ ਬੈਂਚ ਸਾਡਾ, ਅਸੀਂ ਅਗਲੇ ਬੰਨੇ ਬਹਿ ਕੇ ਕੰਮ ਕਰਨਾ, ਕਿਉਂਕਿ ਉਹ ਸਿੱਖਣ ਆਇਆ ਹੁੰਦਾ ਕੁਝ। ਇਸ ਕਰਕੇ ਜਾਂ ਤੁਸੀਂ ਥੋੜੇ ਅੱਗੇ ਹੋ ਜਾਓ, ਮਗਰਲਿਆਂ ਨੂੰ ਔਖ ਨਾ ਹੋਵੇ, ਨਹੀਂ ਤੇ ਮਗਰਲਿਆਂ ਨੂੰ ਉੱਥੇ ਜਗ੍ਹਾ ਨਹੀਂ ਲੱਭਣੀ, ਉਹਨਾਂ ਬਾਹਰ ਦੇ ਬਾਹਰ ਨਿਕਲਦੇ ਜਾਣਾ। ਇਸ ਕਰਕੇ ਉਹ ਨਜ਼ਾਰਾ ਜਿਹਾ ਨਹੀਂ ਵੱਜਣਾ। ਜਗ੍ਹਾ ਅੰਦਰ ਬਹੁਤ ਆ ਬਹਿਣ ਵਾਸਤੇ, ਐਵੇਂ ਨਾ ਬਾਹਰ ਬਹਿੰਦੇ ਜਾਇਆ ਕਰੋ ਵੀ ਉੱਥੇ ਨਾਲੇ ਤੇ ਇੱਕ ਫੋਨ ਦਾ ਦਾ ਵਧੀਆ ਲੱਗ ਜਾਂਦਾ। ਸਾਡਾ ਸੁਭਾਅ ਨਾ ਵੀ ਓਹਲਾ ਜਿਹਾ ਚਾਹੀਦਾ, ਨਾਲੇ ਬੁਰਜੀ ਦਾ ਓਹਲਾ ਹੋਵੇ, ਇੱਕ ਅੱਧਾ ਮੈਸੇਜ ਕਰ ਲਿਆ, ਨਾਲੇ ਥੋੜਾ ਜਿਹਾ ਫੋਨ ਚਲਾ ਲਾਂਗੇ, ਨਾਲੇ ਇੱਕ ਦੂਜੇ ਦੀ ਗੱਲ ਕਰ ਲਈ ਤੇ ਨਾਲੇ ਦੀਵਾਨ ਦਾ ਦੀਵਾਨ ਸੁਣਿਆ ਜਾਊਗਾ। ਸਾਰੇ ਪੱਖ ਰੱਖਣੇ ਆ ਭਾਈ, ਨੈੱਟ ਵੀ ਚਲਾਉਣਾ ਵਾ ਤੇ ਮੇਲਾ ਵੀ ਵੇਖਣਾ। ਇਸ ਕਰਕੇ ਭਾਈ ਉਹਨਾਂ ਕੁ ਚਿਰ ਥੋੜਾ ਜਿਹਾ ਲਿਹਾਜ਼ ਰੱਖੋ। ਮੇਰੀ ਗੱਲ ਥੋੜੀ ਜਿਹੀ ਸਿੱਧੀ ਆ ਪਰ ਹੈ ਸੱਚੀ ਆ। ਇੱਕ ਵਾਰ ਸਾਰੀ ਸੰਗਤ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਲੱਗੇ ਹੋਏ ਹੁਕਮ ਦੇ ਮੁਤਾਬਕ ਰਾਤ ਦੇ ਦੀਵਾਨ ਅੰਦਰ ਮੈਨੂੰ ਹੁਕਮ ਹੋਇਆ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਭਾਗ ਦੀ ਮੈਂ ਥੋੜੀ ਜਿਹੀ ਗੱਲ ਕਰਨੀ ਆ। ਸ਼ੇਰੇ ਪੰਜਾਬ ਦੇ ਰਾਜ ਭਾਗ ਦੀ ਗੱਲ ਕਰਨੀ ਹੋਵੇ ਤੇ ਮੇਰੇ ਹਿਸਾਬ ਨਾਲ ਆਪਾਂ ਕਈ ਰਾਤਾਂ ਵੀ ਬੈਠੇ ਰਹੀਏ ਤੇ ਉਹਦੇ ਰਾਜ ਭਾਗ ਦੀਆਂ ਗੱਲਾਂ ਨਹੀਂ ਮੁੱਕਣੀਆਂ, ਸਾਡੀ ਜ਼ਿੰਦਗੀ ਮੁੱਕ ਜਾਣੀ, ਉਹਦਾ ਰਾਜ ਭਾਗ ਬਹੁਤ ਵੱਡਾ ਹੈ। ਇੰਟਰਨੈਟ ਤੇ ਜਾ ਕੇ ਸਰਚ ਮਾਰੋ, ਪਿਛਲੇ ਸਾਲ ਅਮਰੀਕਾ ਨੇ ਇੱਕ ਸਰਵੇਖਣ ਕਰਵਾਇਆ, ਯੂ ਐਸ ਏ ਨੇ ਇੱਕ ਸਰਵੇਖਣ ਕਰਵਾਇਆ ਹੈ। ਉਹਨਾਂ ਨੇ ਪਿਛਲੇ ਪੰਜ ਸੌ ਸਾਲਾਂ ਦਾ ਦੁਨੀਆ ਦਾ ਸਭ ਤੋਂ ਬੈਸਟ ਰਾਜਾ ਮਹਾਰਾਜਾ ਰਣਜੀਤ ਸਿੰਘ ਨੂੰ ਚੁਣਿਆ। ਉਹ ਆਂਹਦੇ ਪਿਛਲੇ ਪੰਜ ਸੌ ਸਾਲਾਂ 'ਚ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਭਾਗ ਨਹੀਂ ਕਿਸੇ ਨੇ ਕੀਤਾ। ਉਹਦੀਆਂ ਦੋ ਕੁ ਉਦਾਹਰਨਾਂ ਦਿੰਦੇ ਆ ਉਹ। ਉਹ ਕਹਿੰਦੇ ਮਰਦ ਨੇ ਚਾਲੀ ਸਾਲ ਰਾਜ ਕੀਤਾ, ਚਾਲੀ ਸਾਲ।
ਤੁਹਾਡੇ 'ਚ ਕੋਈ ਬੰਦਾ ਦੁਬਈ ਗਿਆ ਹੋਵੇ, ਕਤਰ ਗਿਆ ਹੋਵੇ, ਸਾਊਦੀ ਅਰਬ ਗਿਆ ਹੋਵੇ, ਜਾਂ ਤੁਹਾਡਾ ਕੋਈ ਰਿਸ਼ਤੇਦਾਰ ਗਿਆ ਹੋਵੇ, ਉਹਨੂੰ ਇੱਕ ਗੱਲ ਪੁੱਛਿਓ। ਲੋਕੀ ਕਹਿੰਦੇ ਆ ਵੀ ਜਿੰਨੀਆਂ ਅਰਬ ਕੰਟਰੀਆਂ ਨੇ ਉਹ ਕ੍ਰਾਈਮ ਫ੍ਰੀ ਨੇ, ਕ੍ਰਾਈਮ ਕੋਈ ਨਹੀਂ ਹੈਗਾ। ਅਰਬ ਕੰਟਰੀਆਂ ਦੇ ਵਿੱਚ ਅੱਜ ਵੀ ਕੋਈ ਬੰਦਾ ਸੁਨਿਆਰਾ ਆਪਣੇ ਦੁਕਾਨਾਂ ਨੂੰ ਜਿੰਦਰੇ ਮਾਰ ਕੇ ਨਹੀਂ ਜਾਂਦਾ, ਉਦਾਂ ਹੀ ਖੁੱਲੇ ਰਹਿ ਜਾਂਦੇ ਆ, ਕਿਉਂਕਿ ਚੋਰੀ ਕੋਈ ਨਹੀਂ, ਚਕਾਰੀ ਕੋਈ ਨਹੀਂ। ਕਦੀ ਤੁਹਾਡਾ ਪੰਜਾਬ ਵੀ ਇਦਾਂ ਦਾ ਹੋਇਆ ਕਰਦਾ ਸੀ। ਮੈਂ ਪੜ੍ਹ ਕੇ ਹੈਰਾਨ ਹੋਇਆ, ਕੁੱਤੇ ਦੇ ਗਲ ਸੋਨੇ ਦਾ ਪਟਾ ਪਾ ਕੇ ਨਾ ਸ਼ੇਰੇ ਪੰਜਾਬ ਨੇ ਉਹ ਆਪਣੇ ਰਾਜ ਭਾਗ ਅੰਦਰ ਛੱਡਿਆ ਵੀ ਪਤਾ ਕਰੀਏ ਚੋਰ ਕਿੰਨੇ ਕਿਆ ਸਾਡੇ ਰਾਜ 'ਚ। ਤੁਸੀਂ ਕਿਹੜੇ ਪੰਜਾਬ ਦੇ ਮਾਲਕ ਸੀ, ਤੁਹਾਨੂੰ ਮਾਣ ਹੋਊਗਾ। ਹਫ਼ਤੇ ਬਾਅਦ ਕੁੱਤਾ ਵੀ ਲੱਭ ਗਿਆ ਸੀ ਤੇ ਕੁੱਤੇ ਦੇ ਗਲ ਸੋਨੇ ਦਾ ਪਟਾ ਵੀ ਲੱਭ ਗਿਆ ਹੈ। ਇਹ ਸ਼ੇਰੇ ਪੰਜਾਬ ਦਾ ਰਾਜ ਭਾਗ ਸੀ। ਅੱਜ ਕੀ ਆ? ਅੱਜ ਸਾਨੂੰ ਗੁਰਦੁਆਰਿਆਂ ਦੇ ਵਿੱਚ ਲੱਗੀਆਂ ਪਾਣੀ ਦੀਆਂ ਟੈਂਕੀਆਂ ਨਾਲ ਜਿਹੜੇ ਗਲਾਸ ਲੱਗੇ, ਉਹਨਾਂ ਨਾਲ ਸੰਗਲੀਆਂ ਬੰਨਣੀਆਂ ਪੈਣ ਡੀਆਂ, ਕਿਉਂਕਿ ਲੋਕਾਂ ਗਲਾਸ ਵੀ ਜੇਬਾਂ 'ਚ ਪਾ ਕੇ ਉਹ ਜਾਣਾ। ਲੋਕਾਂ ਨੇ ਗੁਰਦੁਆਰਿਆਂ 'ਚ ਸਟੀਲ ਤੇ ਪਿੱਤਲ ਦੀਆਂ ਟੂਟੀਆਂ ਲਾਉਣੀਆਂ ਬੰਦ ਕਰ ਦਿੱਤੀਆਂ, ਕਿਉਂਕਿ ਪਤਾ ਨਹੀਂ ਕਿੰਨੇ ਆ ਕੇ ਕੰਨ ਮਰੋੜ ਕੇ ਤੇ ਉਹ ਜੇਬ 'ਚ ਪਾ ਲੈਣੇ, ਕਹਿੰਦੇ ਦਸਾਂ ਰੁਪਈਆਂ ਵਾਲੀ ਲਾ ਕੇ ਟਾਈਮ ਸਾਰੋ। ਤੁਸੀਂ ਬੈਂਕਾਂ 'ਚ ਜਾਓ, ਬੈਂਕ ਵਾਲਿਆਂ ਨੂੰ ਉੱਥੇ ਇੱਕ ਪੈਨ ਲਾਉਣਾ ਪੈਂਦਾ ਵੀ ਕੋਈ ਫਾਰਮ ਭਰ ਲਵੇ, ਉਹਨਾਂ ਨੂੰ ਪੈਨ ਦੇ ਨਾਲ ਧਾਗਾ ਬੰਨਣਾ ਪੈਂਦਾ ਵਾ ਵੀ ਜਿਹਦੀ ਜੇਬ 'ਚ ਲੱਗ ਗਿਆ ਉਹਨੇ ਵਾਪਸ। ਇਹ ਤਾਂ ਛੋਟੀ ਜਿਹੀ ਚੀਜ਼ ਆ ਨਾ। ਤੁਸੀਂ ਕੁੱਤੇ ਦੇ ਗਲ ਸੋਨੇ ਦਾ ਪਟਾ ਤੇ ਬੜੀ ਦੂਰ ਦੀ ਗੱਲ ਆ, ਢਾਈ ਤਿੰਨ ਸੌ ਦੀ ਸੰਗਲੀ ਪਾ ਕੇ ਤੇ ਮੂੰਹ ਦੂਜੇ ਬੰਨੇ ਕਰ ਲਿਓ ਦੁਕਾਨ ਤੇ, ਕੁੱਤਾ ਵੀ ਗਾਇਬ ਹੋ ਜਾਂਦਾ। ਤੁਸੀਂ ਉਸ ਪੰਜਾਬ 'ਚ ਰਹਿੰਦੇ ਹੋ। ਬੀਬੀਆਂ ਦਾ ਤਜਰਬਾ ਹੈ, ਹੁਣ ਥੋੜਾ ਜਿਹਾ ਘਟ ਗਈਆਂ। ਇਹਨਾਂ ਨੂੰ ਸ਼ੌਂਕ ਹੁੰਦਾ ਗਹਿਣੇ ਗੱਟੇ ਦਾ, ਅਸਲੀ ਨਹੀਂ ਤਾਂ ਨਕਲੀ ਪਾ ਲਈਏ ਮੇਲੇ 'ਚੋਂ ਲੈ ਕੇ। ਉਹ ਨਕਲੀ ਨੇ ਕਈਆਂ ਦੇ ਕੰਨ ਵਢਾਏ ਤੇ ਕਈਆਂ ਦੀਆਂ ਧੌਣਾਂ ਵਢਾਈਆਂ। ਹੁਣ ਚੋਰ ਨੂੰ ਥੋੜਾ ਪਤਾ ਵੀ ਇਹ ਨਕਲੀ ਆ ਕਿ ਅਸਲੀ ਆ, ਉਹਨੇ ਤੇ ਹੱਥ ਹੀ ਮਾਰਿਆ ਨਾ। ਅਸੀਂ ਉਸ ਪੰਜਾਬ ਅੰਦਰ ਰਹਿੰਦੇ ਅੱਜ। ਦੂਜੀ ਗੱਲ, ਸ਼ੇਰੇ ਪੰਜਾਬ ਨੇ ਚਾਲੀਆਂ ਸਾਲਾਂ 'ਚ ਇੱਕ ਬੰਦਾ ਫਾਹੇ ਲਾ ਕੇ ਨਹੀਂ ਜੇ ਮਾਰਿਆ, ਇੱਕ ਬੰਦੇ ਨੂੰ ਫਾਂਸੀ ਦੀ ਸਜ਼ਾ ਨਹੀਂ ਦਿੱਤੀ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਦੇਖਣ ਦੇ ਸੀ ਆਪਾਂ ਗਿਆਨੀ ਗੁਰਪ੍ਰਤਾਪ ਸਿੰਘ ਜੀ ਦੀ ਕਥਾ ਬਹੁਤ ਵਧੀਆ ਸੀ, ਬੜੀਆਂ ਵਧੀਆ ਗੱਲਾਂ ਕਰਨ ਦੇ ਸੀ ਔਰ ਬਿਲਕੁਲ ਅੱਜ ਕੱਲ੍ਹ ਇੰਝ ਹੀ ਹੋਣ ਦਿਆ ਵੈ ਕਿ ਸਾਡੇ ਮਾਸ਼ਰੇ ਵਿੱਚ ਚੋਰੀ ਚਕਾਰੀ ਜਿਹੜੀ ਹੈ ਉਹ ਵੱਧਦੀ ਜਾਣ ਡਈ ਹੈ ਔਰ ਇਹਨੂੰ ਅਸੀਂ ਘਟਾਉਣ ਵਾਸਤੇ ਸਾਨੂੰ ਗੁਰੂ ਸਾਹਿਬਾਨ ਨੇ ਜਾਂ ਇਸਲਾਮ ਦੇ ਵਿੱਚ ਜੋ ਹੈਗਾ ਉਹਨੂੰ ਸਾਨੂੰ ਫਾਲੋ ਕਰਨਾ ਚਾਹੀਦਾ ਵੈ। ਜਿਹੜਾ ਰਾਜਾ ਰਣਜੀਤ ਸਿੰਘ ਸੀ, ਉਹ ਉਹਨੇ ਕੀ ਕੀਤਾ ਸੀ? ਉਹਨੇ ਖਾਲਸਾ ਰਾਜ ਨੂੰ, ਉਹਦੇ ਦੌਰ ਦੇ ਵਿੱਚ ਖਾਲਸਾ ਰਾਜ ਸੀ, ਜਿਹਦੇ ਵਿੱਚ ਇਹ ਸੀ ਕਿ ਮੁਸਲਮਾਨ, ਸਿੱਖ ਉਹਨਾਂ ਨੂੰ ਅਲੱਗਾ ਨਹੀਂ ਸੀ ਸਮਝਿਆ ਜਾਂਦਾ, ਇੱਕ ਸਮਝਿਆ ਜਾਂਦਾ ਸੀ, ਉਹਨਾਂ ਨੂੰ ਪੂਰੇ ਹਕੂਕ ਦਿੱਤੇ ਜਾਂਦੇ ਸੀ ਔਰ ਇਸ ਲਈ ਉੱਥੇ ਨਾ ਤਾਂ ਕੋਈ ਲੜਾਈ ਸੀ, ਨਾ ਝਗੜਾ ਸੀ, ਨਾ ਫਿਤਨਾ, ਨਾ ਫਸਾਦ, ਸਭ ਨੂੰ ਇੱਕ ਹੀ ਸਮਝਿਆ ਜਾਂਦਾ ਸੀ ਔਰ ਨਾ ਕੋਈ ਚੋਰੀ ਚਕਾਰੀ ਹੁੰਦੀ ਸੀ। ਜਿੰਜ ਕਿ ਉਹਨਾਂ ਨੇ ਕਿਹਾ ਕੁੱਤੇ ਦੇ ਗਲ ਦੇ ਵਿੱਚ ਸੋਨੇ ਦਾ ਪਟਾ ਪਾ ਕੇ ਛੱਡ ਦਿੱਤਾ, ਹਫ਼ਤੇ ਬਾਅਦ ਵੀ ਉਹ ਮਿਲਿਆ ਅਤੇ ਪੱਟਾ, ਜਿਹੜਾ ਪਟਾ ਸੀ ਉਹ ਸੋਨੇ ਦਾ ਉਹਦੇ ਗਲੇ ਦੇ ਵਿੱਚ ਸੀ। ਲੇਕਿਨ ਸਹੀ ਗੱਲ ਹੈ, ਅਸੀਂ ਤਾਂ ਅੱਜ ਆਪਣੇ ਗਲਾਸਾਂ ਨੂੰ ਵੀ ਜ਼ੰਜੀਰਾਂ ਲਾਈਆਂ ਵਾ ਕਿ ਕੋਈ ਗਲਾਸ ਹੀ ਚੁੱਕ ਕੇ ਨਾ ਲੈ ਜਾਏ। ਪੈਨਸਲਾਂ ਨੂੰ ਅਸੀਂ ਧਾਗੇ ਲਾ ਕੇ ਰੱਖਿਆ ਹੁੰਦਾ ਵਾ ਕਿ ਬੰਨ੍ਹਿਆ ਹੁੰਦਾ ਵਾ ਕਿ ਕੋਈ ਪੈਨਸਲ ਹੀ ਚੁੱਕ ਕੇ ਨਾ ਲੈ ਜਾਏ। ਹਾਲਾਂਕਿ ਪੈਨਸਲ ਦੀ ਕੀਮਤ ਕੀ ਹੈ? ਕੋਈ ਵੀਹ ਰੁਪਏ, ਤੀਹ ਰੁਪਏ, ਇੰਨੀ ਕੁ ਕੀਮਤ ਨਾ, ਇਸ ਤੋਂ ਜ਼ਿਆਦਾ ਨਹੀਂ ਹੈ। ਔਰ ਸਾਡਾ ਈਮਾਨ ਵੇਖੋ ਕਿ ਸਾਡਾ ਕਿੰਨਾ ਕੁ ਕੱਚਾ ਹੋ ਗਿਆ ਵਾ ਕਿ ਅਸੀਂ ਇਹੋ ਜਿਹੀਆਂ ਛੋਟੀਆਂ ਛੋਟੀਆਂ ਚੀਜ਼ਾਂ ਵਾਸਤੇ ਆਪਣੇ ਆਪ ਨੂੰ ਖਰਾਬ ਕਰਨ ਡਏ, ਆਪਣੇ ਈਮਾਨ ਨੂੰ ਵੇਚਣ ਡਏ ਹਾਂ। ਇਹ ਬਹੁਤ ਗਲਤ ਗੱਲ ਹੈ, ਸਾਨੂੰ ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ। ਅਗਰ ਇਸਲਾ ਦੂਸਰੇ ਮੁਲਕਾਂ ਦੇ ਵਿੱਚ, ਕੰਟਰੀਆਂ ਦੇ ਵਿੱਚ ਹਜੇ ਵੀ ਸੁ- ਸੁਨਿਆਰਾ ਆਪਣੀ ਦੁਕਾਨ ਨੂੰ ਉਂਝ ਹੀ ਖੁੱਲ੍ਹਾ ਛੱਡ ਜਾਂਦਾ ਨਾ, ਤਾਂ ਉਹ ਸਿਰਫ ਇਹ ਹੈ ਕਿ ਉੱਥੇ ਜੋ ਇਸਲਾਮ ਦੇ ਵਿੱਚ ਹੈ, ਉਹ ਗੁਰੂ ਸਾਹਿਬਾਨ ਨੇ ਕਿਹਾ, ਉਹਨਾਂ ਰੂਲਾਂ ਨੂੰ ਫੋਲੋ ਕੀਤਾ ਜਾਂਦਾ ਵਾ। ਅਗਰ ਅਸੀਂ ਵੀ ਕਰਾਂਗੇ ਤਾਂ ਸਾਡਾ ਵੀ ਪੰਜਾਬ ਜਿਹੜਾ ਵਾ ਇਹਨਾਂ ਚੀਜ਼ਾਂ ਤੋਂ ਪਾਕ ਹੋ ਜਾਏਗਾ, ਸਾਡੇ ਵੀ ਚੋਰੀ ਚਕਾਰੀ ਨਹੀਂ ਰਹੇਗੀ, ਇਹੋ ਜਿਹਾ ਫਿਤਨਾ ਫਸਾਦ ਇੰਤਸ਼ਾਰ ਨਹੀਂ ਰਹੇਗਾ। ਜਿੰਜ ਕਿ ਰਾਜਾ ਰਣਜੀਤ ਸਿੰਘ ਨੇ ਖਾਲਸਾ ਰਾਜ ਸੀ, ਇੰਜ ਹੀ ਸਾਨੂੰ ਉਹਨਾਂ ਦੇ ਜਿਹੜੇ ਰੂਲ ਸੀ ਉਹਨਾਂ ਨੂੰ ਫੋਲੋ ਕਰਨਾ ਚਾਹੀਦਾ। ਗੁਰੂ ਸਾਹਿਬਾਨ ਨੇ ਜੋ ਸਾਨੂੰ ਕਿਹਾ ਸੀ ਉਹਦੇ ਉੱਤੇ ਸਾਨੂੰ ਚੱਲਣਾ ਚਾਹੀਦਾ। ਅਤੇ ਅਸੀਂ ਅੱਜ ਵੀ ਇਹੋ ਜਿਹੀਆਂ ਜਿਹੜੀਆਂ ਮਾਸ਼ਰੇ ਦੀਆਂ ਇੱਕ ਨਸੂਰ ਲਾਹਨਤਾਂ, ਉਹਨਾਂ ਤੋਂ ਅਸੀਂ ਪਾਕ ਹੋ ਜਾਵਾਂਗੇ। ਬਾਕੀ ਮੈਨੂੰ ਤਾਂ ਵੀਡੀਓ ਬੜੀ ਵਧੀਆ ਲੱਗੀ, ਤੁਹਾਨੂੰ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਆਪਣੇ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਨਾ।